ਬਠਿੰਡਾ ਦੇ ਵਿੱਚ ਇੱਕ ਵੱਡਾ ਹਾਦਸਾ ਹੋਇਆ। ਬੰਦੂਕ ਸਾਫ਼ ਕਰਦੇ ਸਮੇਂ ਗੋਲੀ ਲੱਗਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਦੋਸਤੋ, ਬੰਦੂਕਾਂ ਵਰਗੇ ਘਾਤਕ ਹਥਿਆਰਾਂ ਨਾਲ ਥੋੜ੍ਹੀ ਜਿਹੀ ਲਾਪਰਵਾਹੀ ਵੀ ਜਾਨਲੇਵਾ ਸਾਬਤ ਹੋ ਸਕਦੀ ਹੈ। ਤਾਜ਼ਾ ਮਾਮਲੇ ਵਿੱਚ ਇੱਕ ਵਿਅਕਤੀ ਦੀ ਬੰਦੂਕ ਸਾਫ਼ ਕਰਦੇ ਸਮੇਂ ਅਚਾਨਕ ਗੋਲੀ ਚੱਲਣ ਕਾਰਨ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਬੰਦੂਕ ਦੇ ਵਿੱਚ ਗੋਲੀ ਮੌਜੂਦ ਸੀ, ਜਿਸ ਬਾਰੇ ਪੂਰੀ ਤਰ੍ਹਾਂ ਸਾਵਧਾਨੀ ਨਹੀਂ ਵਰਤੀ ਗਈ, ਥੋੜ੍ਹੀ ਜਿਹੀ ਅਣਗਹਿਲੀ ਵਰਤੀ ਗਈ ਹੈ, ਜਿਸ ਕਰਕੇ ਇਹ ਘਟਨਾ ਹੋ ਗਈ। ਇਹ ਘਟਨਾ ਇੱਕ ਗੰਭੀਰ ਚੇਤਾਵਨੀ ਹੈ ਕਿ ਹਥਿਆਰਾਂ ਨੂੰ ਸਾਫ਼ ਕਰਨ ਤੋਂ ਪਹਿਲਾਂ ਇਹ ਯਕੀਨੀ ਬਣਾਉਣਾ ਬਹੁਤ ਜ਼ਰੂਰੀ ਹੈ ਕਿ ਪੂਰੀ ਤਰ੍ਹਾਂ ਹਥਿਆਰ ਖਾਲੀ ਹੈ ਕਿ ਨਹੀਂ। ਬੰਦੂਕ ਨਾਲ ਛੋਟੀਆਂ ਗਲਤੀਆਂ ਵੀ ਇੱਕ ਵੱਡਾ ਹਾਦਸਾ ਬਣ ਸਕਦੀਆਂ ਨੇ। ਪੁਲਿਸ ਅਤੇ ਮਾਹਰਾਂ ਵੱਲੋਂ ਇਹ ਅਪੀਲ ਕੀਤੀ ਗਈ ਹੈ ਕਿ ਬੰਦੂਕ ਸਾਫ਼ ਕਰਨ ਤੋਂ ਪਹਿਲਾਂ ਮੈਗਜ਼ੀਨ ਚੈਂਬਰ 'ਚੋਂ ਕੱਢ ਦਿਓ। ਕਦੇ ਵੀ ਬੰਦੂਕ ਆਪਣੇ ਜਾਂ ਕਿਸੇ ਹੋਰ ਵੱਲ ਨਾ ਮੋੜੋ। ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖੋ ਅਤੇ ਬੰਦੂਕ ਦੀ ਵਰਤੋਂ ਅਤੇ ਸੁਰੱਖਿਆ ਦੇ ਨਿਯਮਾਂ ਨੂੰ ਪੂਰੀ ਤਰ੍ਹਾਂ ਜਾਣਕਾਰੀ ਰੱਖੋ ਉਹਨਾਂ ਦੀ। ਇਹ ਦਰਦਨਾਕ ਘਟਨਾ ਸਾਨੂੰ ਯਾਦ ਦਿਲਾਉਂਦੀ ਹੈ ਕਿ ਸੁਰੱਖਿਆ ਦੇ ਨਿਯਮਾਂ ਦੀ ਅਣਦੇਖੀ ਜ਼ਿੰਦਗੀ ਦੀ ਸਭ ਤੋਂ ਵੱਡੀ ਕੀਮਤ ਵਸੂਲ ਸਕਦੀ ਹੈ। ਜਾਗਰੂਕ ਬਣੋ, ਸੁਰੱਖਿਅਤ ਰਹੋ ਅਤੇ ਹੋਰਾਂ ਨੂੰ ਵੀ ਸੁਰੱਖਿਅਤ ਰਹਿਣ ਦਿਓ। ਅਤੇ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ ਕਿ ਡਾਕਟਰ ਸਾਹਿਬ ਨੇ ਕੀ ਜਾਣਕਾਰੀ ਦਿੱਤੀ ਹੈ, ਕਿਉਂਕਿ ਹੁਣੇ ਹੁਣੇ ਡੈੱਡ ਬੋਡੀ ਪਹੁੰਚੀ ਹੈ ਹਸਪਤਾਲ ਦੇ ਵਿੱਚ। ਆਪਾਂ ਡਾਕਟਰ ਸਾਹਿਬ ਤੋਂ ਪੁੱਛਦੇ ਹਾਂ।
ਡਾਕਟਰ ਸਾਹਿਬ, ਕੀ ਮਾਮਲਾ ਹੈ? ਕਿਆ ਗਨ ਸ਼ਾਟ ਹੈ, ਕੀ ਮਾਮਲਾ ਹੈ?
ਸਾਡੇ ਕੋਲ ਜੀ ਸਹਾਰਾ ਜਨ ਸੇਵਾ ਕਲੱਬ ਮੈਂਬਰ ਸੰਦੀਪ ਗਿੱਲ ਲੈ ਕੇ ਆਇਆ ਇੱਕ ਬੋਡੀ। ਬੰਦੇ ਦਾ ਨਾਂ ਜਿਹੜਾ ਹੈਗਾ ਸ਼ਿਵਰਾਜ ਸਿੰਘ ਸਨ of Beant Singh, Mehna ਚੌਂਕ ਵਾਲੇ ਪਾਸੇ ਰਹਿੰਦੇ ਹੈਗੇ ਹੈ। ਉਮਰ ਤਕਰੀਬਨ 50 ਸਾਲ ਦੱਸੀ ਜਾਂਦੀ ਹੈ ਜੀ। ਕਹਿੰਦੇ ਹੈਗੇ ਵੀ ਗਨ ਸ਼ਾਟ ਇੰਜਰੀ ਹੈਗੀ ਹੈ, ਦੇਖੋ ਕੀ ਨਿਕਲਦਾ ਹੈਗਾ ਪੋਸਟਮਾਰਟਮ ਤੋਂ ਬਾਅਦ।
ਕਿੱਥੇ ਲੱਗਿਆ ਜੀ ਇੰਜਰੀ?
ਕੁਛ ਨਹੀਂ ਦੱਸ ਸਕਦੇ ਜੀ, ਉਹ ਦੇਖਾਂਗੇ।
ਤਾਂ ਦੋਸਤੋ, ਇਹ ਕੋਈ ਆਮ ਖਬਰ ਨਹੀਂ ਹੈਗੀ, ਸਗੋਂ ਇੱਕ ਚੇਤਾਵਨੀ ਹੈ। ਬੰਦੂਕ ਸਿਰਫ ਇੱਕ ਹਥਿਆਰ ਨਹੀਂ, ਬਲਕਿ ਇੱਕ ਜ਼ਿੰਮੇਵਾਰੀ ਵੀ ਹੈ। ਇੱਕ ਛੋਟੀ ਜਿਹੀ ਲਾਪਰਵਾਹੀ ਨਾਲ ਤੁਸੀਂ ਦੇਖੋ ਕਿ ਜਾਨ ਚਲੀ ਗਈ। ਕਿਰਪਾ ਕਰਕੇ ਸੁਰੱਖਿਆ ਦੇ ਜਿਹੜੇ ਨਿਯਮ ਹੈ, ਉਹਨਾਂ ਦੀ ਪਾਲਣਾ ਕਰੋ। ਹਥਿਆਰ ਸਾਫ਼ ਕਰਨ ਸਮੇਂ ਪੂਰੀ ਸਾਵਧਾਨੀ ਵਰਤੋ। ਆਪਣੀ ਜ਼ਿੰਦਗੀ ਵੀ ਬਚਾਓ ਅਤੇ ਦੂਜਿਆਂ ਦੀ ਵੀ। ਜਾਗਰੂਕ ਬਣੋ, ਸੁਰੱਖਿਅਤ ਰਹੋ। ਜੈ ਹਿੰਦ, ਜੈ ਭਾਰਤ।